ਕੀਟਨਾਸ਼ਕ ਵੇਚਣ ਵਾਲੇ ਡੀਲਰਾਂ ਨੂੰ ਜਾਣਬੁੱਝ ਕੇ ਇੱਕ ਪ੍ਰਾਈਵੇਟ ਯੂਨੀਵਰਸਿਟੀ ਤੋਂ ਆਰਥਿਕ ਫਾਇਦਿਆਂ ਬਦਲੇ ਕਰਵਾਈ ਜਾ ਰਹੀ ਹੈ ਬੀਐਸਸੀ ਦੀ ਡਿਗਰੀ। ਕਾਂਗਰਸ ਦੇ ਕਿਸਾਨ ਤੇ ਖੇਤ ਮਜ਼ਦੂਰ ਸੈੱਲ ਦੇ ਇੰਚਾਰਜ ਇੰਦਰਜੀਤ ਸਿੰਘ ਜੀਰਾ ਦੇ ਖੇਤੀਬਾੜੀ ਮੰਤਰੀ ਤੇ ਗੰਭੀਰ ਇਲਜ਼ਾਮ। ਕੀਟਨਾਸ਼ਕ ਘੁਟਾਲੇ ਤੋਂ ਬਾਅਦ ਡੀਲਰਾਂ ਲਈ ਲਾਜ਼ਮੀ ਕੀਤੀ ਗਈ ਸੀ ਡਿਗਰੀ।
ਪਰ ਡਿਪਲੋਮਾ ਕਰਾਉਣ ਦੇ ਲਈ ਸਾਡੇ ਕੋਲ ਤਿੰਨ ਸੰਸਥਾ ਸਨ, ਜਿਹੜੀ ਐਗਰੀਕਲਚਰ ਯੂਨੀਵਰਸਿਟੀ ਸਾਡੀ ਲੁਧਿਆਣਾ, ਖਾਲਸਾ ਕਾਲਜ ਅੰਮ੍ਰਿਤਸਰ ਤੇ ਕਿਸਾਨ ਕੇਂਦਰ ਜਿਹੜੇ ਖੁੱਲ੍ਹੇ ਨੇ ਸਾਡੇ 19, ਉਹ ਤਿੰਨ ਸੰਸਥਾ ਹਨ। ਸਰਕਾਰ ਉਹਨਾਂ ਤੋਂ ਨਹੀਂ ਕਰਾ ਰਹੀ। ਇੱਕ ਪ੍ਰਾਈਵੇਟ ਸੰਸਥਾ ਜਿਹੜੀ ਰਿਆਇਤ ਬਾਹਰਾ ਯੂਨੀਵਰਸਿਟੀ ਹੈ, ਜਿਨ੍ਹਾਂ ਕੋਲ ਮਨਜ਼ੂਰੀ ਵੀ ਨਹੀਂ, ਨਾ ਉਹਨਾਂ ਕੋਲ ਕੋਈ ਪ੍ਰਬੰਧ ਹੈ, ਤੇ ਉਹਨਾਂ ਤੋਂ ਕਰਾ ਰਹੇ ਨੇ।
ਹਰਿਆਣਾ ਰਾਜ ਸਭਾ ਚੋਣਾਂ ਵਿੱਚ ਧਾਂਦਲੀ ਮਾਮਲੇ ਦੀ ਸੁਣਵਾਈ ਲਈ ਹਰਿਆਣਾ ਦੇ ਮੁੱਖ ਚੋਣ ਕਮਿਸ਼ਨਰ ਨੇ 25 ਜੂਨ ਪਾਈ ਅਗਲੀ ਤਾਰੀਖ। ਡਾਕਟਰ ਸੁਭਾਸ਼ ਚੰਦਰਾ ਨੇ ਰੁਝੇਵਿਆਂ ਕਾਰਨ ਮੰਗੀ ਸੀ ਅਗਲੀ ਤਾਰੀਖ। ਕਾਂਗਰਸ, ਇੰਡੀਅਨ ਨੈਸ਼ਨਲ ਲੋਕਦਲ ਅਤੇ ਆਜ਼ਾਦ ਉਮੀਦਵਾਰ ਆਰ.ਕੇ. ਆਨੰਦ ਨੇ ਜਤਾਇਆ ਇਤਰਾਜ਼।
एक महत्वपूर्ण पहलू इस पूरे कंट्रोवर्सी में उनसे भी जुड़ा हुआ है, लेकिन ये साफ दिखता है कि ये एक जानबूझ करके डिले करने का एक तरीका है।
ਪਟਿਆਲਾ ਵਿੱਚ ਨਰਸਾਂ ਨੇ ਕੀਤਾ ਸੰਗਰੂਰ ਹਾਈਵੇ ਜਾਮ। ਪਸਿਆਣਾ ਚੌਂਕ ਤੇ ਲਾਏ ਧਰਨੇ ਕਾਰਨ ਬਠਿੰਡਾ ਚੰਡੀਗੜ੍ਹ ਰੂਟ ਦੀ ਆਵਾਜਾਈ ਪ੍ਰਭਾਵਿਤ। ਠੇਕੇ ਤੇ ਭਰਤੀ ਨਰਸਾਂ ਨੌਕਰੀਆਂ ਪੱਕੀਆਂ ਕਰਨ ਦੀ ਮੰਗ ਨੂੰ ਲੈ ਕੇ ਕਰ ਰਹੀਆਂ ਨੇ ਸੰਘਰਸ਼। ਮੰਗਲਵਾਰ ਸ਼ਾਮ ਹੈਲਥ ਸੈਕਟਰੀ ਨਾਲ ਹੋਈ ਬੈਠਕ ਵੀ ਨਿਕਲੀ ਬੇਸਿੱਟਾ।
ਸਰਕਾਰ ਸਾਨੂੰ ਲਾਰੇ ਲੱਪੇ ਲਾਈ ਜਾਂਦੀ ਹੈ, ਕਦੀ 18 ਤਰੀਕ ਦੇਤੀ, ਕਦੀ 10 ਦੇਤੀ। ਪਿਛਲੇ 7 ਸਾਲਾਂ ਤੋਂ ਸਾਡੇ ਨਾਲ ਲਾਰੇਬਾਜ਼ੀ ਕਰਨ ਤੋਂ ਬਾਅਦ ਵੀ ਸਰਕਾਰ ਨੇ ਕੋਈ ਸਾਡਾ ਹੱਲ ਨਹੀਂ ਕੱਢਿਆ।
ਪੰਜਾਬ ਰੋਡਵੇਜ਼ ਦੀ ਪਨਬੱਸ ਦੇ ਕਰਮਚਾਰੀ ਅੱਜ ਤੋਂ 3 ਦਿਨਾਂ ਤੱਕ ਸੂਬੇ ਭਰ ਵਿੱਚ ਕਰਨਗੇ ਚੱਕਾ ਜਾਮ, ਨਹੀਂ ਚੱਲਣਗੀਆਂ ਬੱਸਾਂ। ਰੈਗੂਲਰ ਕਰਨ ਦੀ ਮੰਗ ਨੂੰ ਲੈ ਕੇ ਚੱਕਾ ਜਾਮ ਅਤੇ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ। ਭਾਰਤ ਜ਼ਿੰਬਾਬਵੇ ਵਿਚਕਾਰ ਸੀਰੀਜ਼ ਦਾ ਤੀਸਰਾ ਤੇ ਆਖਰੀ T20 match ਅੱਜ। ਸੀਰੀਜ਼ ਜਿੱਤਣ ਲਈ ਮੈਦਾਨ ਵਿੱਚ ਉਤਰਨਗੀਆਂ ਦੋਹੇਂ ਟੀਮਾਂ। ਇਸ ਤੋਂ ਪਹਿਲਾਂ ਜ਼ਿੰਬਾਬਵੇ ਖਿਲਾਫ ਵਨਡੇ ਸੀਰੀਜ਼ ਜਿੱਤ ਚੁੱਕੀ ਹੈ ਟੀਮ ਇੰਡੀਆ।